Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬੀਤੇ ਕੱਲ ਗੁਰਦਾਸਪੁਰ ਦੇ ਬਾਜ਼ਾਰਾਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੁਕਾਨਦਾਰਾਂ ਵੱਲੋਂ ਕੀਤੀ ਗਈ ਨਾਜਾਇਜ਼ ਉਸਾਰੀ ਤੇ ਪੀਲਾ ਪੰਜਾ ਚਲਾਉਣ ਦੇ ਮਾਮਲੇ ਵਿੱਚ ਅੱਜ ਗੁਰਦਾਸਪੁਰ ਵਪਾਰ ਮੰਡਲ ਦਾ ਵਫਦ ਪ੍ਰਧਾਨ ਦਰਸ਼ਨ ਮਹਾਜਨ ਦੀ ਅਗਵਾਈ ਵਿੱਚ ਵਧੀਕ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਨੂੰ ਮਿਲਿਆ ਅਤੇ ਦੁਕਾਨਦਾਰਾਂ ਤੇ ਏਡੀਸੀ ਵਿਚਕਾਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਦੋਵਾਂ ਵਿੱਚ ਸ਼ਹਿਰ ਦੇ ਮਸਲਿਆਂ ਨੂੰ ਲੈ ਕੇ ਸਹਿਮਤੀ ਬਣ ਗਈ ਹੈ ਅਤੇ ਜਿੱਥੇ ਭਵਿੱਖ ਵਿੱਚ ਪ੍ਰਸ਼ਾਸਨ ਦੀ ਨਜਾਇਜ਼ ਕਬਜ਼ਿਆਂ ਖਿਲਾਫ ਕਾਰਵਾਈ ਵਪਾਰ ਮੰਡਲ ਨਾਲ ਮਸ਼ਵਰਾ ਕਰਕੇ ਹੋਏਗੀ, ਉੱਥੇ ਹੀ ਬਿਨਾਂ ਪਾਰਕਿੰਗ ਤੋਂ ਚੱਲ ਰਹੇ ਹਸਪਤਾਲਾਂ, ਬੈਂਕਾਂ ਦੇ ਬਾਹਰ ਨਜਾਇਜ਼ ਪਾਰਕਿੰਗ ਤੇ ਵੀ ਸ਼ਿਕੰਜਾ ਕੱਸਿਆ ਜਾਏਗਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਆਪਣੇ ਸ਼ਹਿਰ ਦੇ ਬੜੇ ਮਾਣਯੋਗ ਸਾਡੇ ਵਪਾਰ ਮੰਡਲ ਦੇ ਸੀਨੀਅਰ ਆਪਣੇ, ਮੈਂ ਕਹਾਂਗਾ ਕਿ ਮੋਹਤਬਰ ਬੰਦੇ ਵੀ ਆਏ ਆ। ਅੱਜ ਇਹਨਾਂ ਨੇ ਸਾਡੇ, ਮੈਂ ਜਦੋਂ ਦਾ ਆਇਆ, ਇਹਨਾਂ ਨੇ ਪਹਿਲੀ ਵਾਰੀ ਆਪਣੀ ਗੱਲ ਰੱਖੀ ਹੈ, ਮੰਗਾਂ ਰੱਖੀਆਂ ਕਿ ਕਿੱਥੇ ਕਿੱਥੇ ਦੁਕਾਨਦਾਰਾਂ ਨੂੰ ਮੁਸ਼ਕਲ ਆ ਰਹੀ ਹੈ। ਤੇ ਅੱਜ ਬੜੀ ਵਧੀਆ ਸਾਡੀ ਮੀਟਿੰਗ ਰਹੀ ਹੈ। ਇੱਕ ਦੂਜੇ ਦੇ ਨਾਲ ਅਸੀਂ ਰਲ ਮਿਲ ਕੇ ਗੁਰਦਾਸਪੁਰ ਸ਼ਹਿਰ ਨੂੰ, ਮੈਂ ਕਹਾਂਗਾ, ਕੋਸ਼ਿਸ਼ ਰਹੇਗੀ ਮੇਰੀ ਕਿ ਪੰਜਾਬ ਦਾ ਇੱਕ ਨੰਬਰ ਦਾ ਸ਼ਹਿਰ ਬਣਾਉਣਾ, ਸਾਫ ਸੁਥਰਾ, ਡਿਵੈਲਪਮੈਂਟ ਵਾਈਜ਼ ਔਰ ਸੁੰਦਰਤਾ ਵਾਈਜ਼। ਹਾਂ, ਪਿੱਛੇ ਅਸੀਂ ਥੋੜੀ ਜਿਹੀ ਕਾਰਵਾਈ ਕੀਤੀ ਸੀਗੀ, ਉਹਦੇ ਵਿੱਚ ਪਬਲਿਕ ਵੱਲੋਂ ਆ ਰਹੀ ਸੀਗੀ ਕਿ ਇਨਕਨਵੀਨੀਅੰਸ ਰਹਿੰਦੀ ਹੈ, ਆਵਾਜਾਈ ਦੀ ਦਿੱਕਤ ਰਹਿੰਦੀ ਹੈ ਕਈ ਵਾਰੀ। ਉਹਦੇ ਤੇ ਅਸੀਂ ਜਿਹੜੀ ਅਸੀਂ ਡਰਾਈਵ ਕੀਤੀ, ਉਹਦੇ ਤੇ ਜਿਹੜੇ ਬਾਹਰ ਦੇ ਟੈਂਪਰੇਰੀ ਸਟਰਕਚਰ ਸੀਗੇ, ਕਈ ਵਾਰੀ ਹੁੰਦਾ ਕਿ ਸਾਨੂੰ ਐਮਰਜੈਂਸੀ ਫਾਇਰ ਬ੍ਰਿਗੇਡ ਭੇਜਣੀ ਪੈਂਦੀ ਹੈ, ਐਂਬੂਲੈਂਸ ਭੇਜਣੀ ਪੈਂਦੀ ਹੈ, ਉਹ ਰੁਕਾਵਟਾਂ ਆਉਂਦੀਆਂ ਸੀਗੀ, ਜਿਹਦੇ ਕਰਕੇ ਕਰਨੀ ਪਈ। ਉਸ ਤੋਂ ਬਾਅਦ ਅੱਜ ਜਿੰਨੇ ਵਪਾਰੀ ਭਰਾ ਆਏ ਆ, ਇਹਨਾਂ ਨੇ ਦੱਸਿਆ ਕਿਤੇ ਨਾ ਕਿਤੇ ਸਾਡੇ ਰੇਹੜੀ ਲਾਊਡ ਸਪੀਕਰ ਲਾਉਂਦੇ ਆ, ਉਹ ਵੀ ਅਸੀਂ ਕਾਰਵਾਈ ਕਰਾਂਗੇ। ਇਹਨਾਂ ਨੇ ਕਿਹਾ ਕਿ ਜਿੱਦਾਂ ਕਈ ਕਿਤੇ ਨਾ ਕਿਤੇ ਸਾਡੇ ਕੋਲ ਬੈਂਕ ਵਾਲਿਆਂ ਦੀ ਉਹ ਐਕਸਟਰਾ ਜਿਹੜੀ ਹੈ ਪਾ- ਉਹ ਲਾ ਦਿੰਦੇ, ਮੋਟਰਸਾਈਕਲ ਗੱਡੀਆਂ ਲਾ ਦਿੰਦੇ ਆ, ਉਹਦੇ ਕਰਕੇ ਮੇਨ ਜਿਹੜੀ ਹੈ ਆਵਾਜਾਈ ਦੀ ਮਤਲਬ ਤੰਗੀ ਹੈ, ਉਹਦੇ ਤੇ ਵੀ ਅਸੀਂ ਇੱਥੇ ਕਰਦੇ ਹੋਏ ਲੈਟਰ ਕੱਢਾਂਗੇ, ਪ੍ਰੋਪਰ ਮੀਟਿੰਗ ਕਰਾਂਗੇ। ਤੀਸਰੀ ਗੱਲ ਇਹਨਾਂ ਨੇ ਕਹੀ ਕਿ ਜਿਸ ਤਰ੍ਹਾਂ ਸਾਫ ਸਫਾਈ ਦੀ, ਗੰਦਾ ਨਾਲਾ ਹੈ ਜਾਂ ਹੋਰ ਹੈ, ਇਸ ਸੰਬੰਧੀ ਵੀ ਈਓ ਨੂੰ ਬੁਲਾ ਕੇ ਅਸੀਂ ਜਿਹੜੀ ਮੀਟਿੰਗ ਕਰਕੇ ਜਲਦ ਤੋਂ ਜਲਦ ਜਿਹੜੀ ਹੈ ਇੱਥੇ ਕਾਰਵਾਈ ਕਰਾਂਗੇ। ਬਾਕੀ ਮੈਂ ਆਸ਼ਵਾਸਨ ਦਵਾਨਾ ਸਾਰੇ ਦੁਕਾਨਦਾਰਾਂ ਨੂੰ ਕਿ ਅਸੀਂ ਰਲ ਮਿਲ ਕੇ ਚੱਲਣਾ ਹੈ। ਕਿਤੇ ਉਹਨਾਂ ਦੀਆਂ ਮੁਸ਼ਕਲਾਂ, ਕਿਤੇ ਸਾਡੀਆਂ ਮੁਸ਼ਕਲਾਂ। ਸਾਡੀ ਜਿਹੜਾ ਦਫ਼ਤਰ ਹੈ, ਮੇਨ ਹੈ ਪਬਲਿਕ ਸਰਵਿਸ ਲਈ, ਤੇ ਸਾਡਾ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਪਬਲਿਕ ਸਰਵਿਸ ਵਿੱਚ ਸਾਡੇ ਦੁਕਾਨਦਾਰ ਵੀ ਆਉਂਦੇ ਹੈ। ਤੇ ਜਿਹੜੀਆਂ ਸਾਡੀਆਂ ਗੱਲਾਂ, ਜੋ ਮੰਗਾਂ ਇੱਕ ਦੂਜੇ ਦੇ ਨਾਲ ਅਸੀਂ ਸਾਂਝੀਆਂ ਕੀਤੀਆਂ, ਉਹਨਾਂ ਵੱਲੋਂ ਵੀ ਭਰੋਸਾ ਦਵਾਇਆ ਗਿਆ ਤੇ ਮੇਰੇ ਵੱਲੋਂ ਵੀ ਜ- ਆਪਣਾ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਵੱਧ ਚੜ੍ਹ ਕੇ ਕੋਸ਼ਿਸ਼ ਰਹੇਗੀ ਅਸੀਂ ਸ਼ਹਿਰ ਨੂੰ ਰਲ ਮਿਲ ਕੇ ਵਧੀਆ ਬਣਾਈਏ। ਤੇ ਜਿਹੜੀਆਂ ਕਿਸੇ ਤਰ੍ਹਾਂ ਦੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਅਗਲੀਆਂ ਇਨਕਰੋਚਮੈਂਟ ਅਸੀਂ ਆਪਣੇ ਪੱਧਰ ਤੇ ਪਿੱਛੇ ਕਰ ਲਵਾਂਗੇ, ਜਿਹੜੇ ਥੋੜੇ ਬਹੁਤ ਥੜੇ ਬਣੇ ਆ ਪਿੱਛੇ ਕਰ ਲਵਾਂਗੇ। ਇਹ ਬੜੀ ਖੁਸ਼ੀ ਵਾਲੀ ਗੱਲ ਹੈ ਮੇਰੇ ਲਈ। ਤੇ ਅਗਰ ਇਸ ਤਰ੍ਹਾਂ ਦੇ ਤਾਲ ਰਲ ਮਿਲ ਕੇ ਚੱਲਦੇ ਰਹੇ, ਮੈਨੂੰ ਯਕੀਨ ਹੈ, ਤੁਹਾਡੇ ਮੀਡੀਆ ਰਾਹੀਂ ਮੈਂ ਸਾਰੀ ਪਬਲਿਕ ਨੂੰ ਕਹਿਨਾ ਕਿ ਸਾਡੇ ਦੁਕਾਨਦਾਰ ਸਾਰੇ ਬੜੇ ਮਤਲਬ ਵਧੀਆ ਇੱਕ ਇਹ ਮੈਂ ਕਹਾਂਗਾ ਕਿ ਵਧੀਆ ਪੱਖ ਵਾਲੇ ਨੇ ਕਿ ਅਸੀਂ ਅਗਾਂਹ ਲੈ ਕੇ ਜਾਣਾ ਹੈ। ਅਸੀਂ ਸਾਰੇ ਸ਼ਹਿਰ ਵਾਸੀ ਇਹਨੂੰ ਅਗਾਂਹ ਲੈ ਕੇ ਜਾਵਾਂਗੇ ਤੇ ਜਿਹੜੀਆਂ ਮੰਗਾਂ ਅਸੀਂ ਜਲਦ ਤੋਂ ਜਲਦ ਜਿਹੜੀਆਂ ਨੇ ਪੂਰੀਆਂ ਕਰਾਂਗੇ।
ਏਡੀਸੀ ਸਾਹਿਬ ਨੇ ਜਿਹੜੀਆਂ ਸਾਡੇ ਨਾਲ ਗੱਲਾਂ ਕੀਤੀਆਂ ਨੇ, ਬੜੀ ਵਧੀਆ ਕੀਤੀਆਂ ਨੇ। ਸਾਡੇ ਨਾਲ ਸਾਰੀ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵਧੀਆ ਗੱਲਾਂ ਸੁਣ ਕੇ ਸਾਡਾ ਸਹਿਯੋਗ ਕੀਤਾ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਇਹ ਜਿਹੜਾ ਵਾ ਰਲ ਮਿਲ ਕੇ ਆਪਾਂ ਅ, ਪ੍ਰਸ਼ਾਸਨ ਔਰ ਵਪਾਰ ਮੰਡਲ ਜਿਹੜਾ ਵਾ ਉਹ ਗੁਰਦਾਸਪੁਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਨੇ, ਉਹਨੂੰ ਹੱਲ ਕਰਨ ਦੀ ਸਾਂਝੇ ਤੌਰ ਤੇ ਕੋਸ਼ਿਸ਼ ਕਰੇਗਾ। ਅਸੀਂ ਤਾਂ ਰਿਕੁਐਸਟ ਕਰਨੀ ਹੈ ਆਪਣੇ ਵਪਾਰ ਮੰਡਲ ਵੱਲੋਂ ਕਿ ਆਪਣੀ ਜਿਹੜੀ ਇਹਨਾਂ ਨੇ ਏਡੀਸੀ ਸਾਹਿਬ ਨੇ ਸਾਨੂੰ ਕਿਹਾ ਵਾ ਕਿ ਅਸੀਂ ਯੈਲੋ ਲਾਈਨ ਜਿਹੜੀ ਆ ਲਾ ਦਾਂਗੇ, ਅਗਰ ਫਿਰ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤੇ ਫਿਰ ਉਹ ਪ੍ਰਸ਼ਾਸਨ ਜਿਹੜਾ ਉਹ 'ਤੇ ਕਾਰਵਾਈ ਕਰਨ ਦਾ ਹੱਕਦਾਰ ਹੈ, ਫਿਰ ਉਹਦੇ 'ਚ ਵਪਾਰ ਮੰਡਲ ਇੰਟਰਫੇਅਰ ਨਹੀਂ ਕਰੇਗਾ।